ਆਉਂਦੀਆਂ ਲੋਕ ਸਭਾ ਚੋਣਾਂ ਲਈ ਕਾਂਗਰਸ ਵੱਲੋਂ ਪੱਛਮੀ ਬੰਗਾਲ ਲਈ 3 ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕੀਤਾ ਗਿਆ ਹੈ। ਦੂਜੇ ਪਾਸੇ ਜੰਮੂ ਕਸ਼ਮੀਰ 'ਚ ਪੀਪਲਜ਼ ਡੈਮੋਕ੍ਰੈਟਿਕ ਪਾਰਟੀ ਨੇ ਵੀ 3 ਸੀਟਾਂ ਤੇ ਉਮੀਦਵਾਰਾਂ ਦਾ ਐਲਾਨ ਕੀਤਾ ਹੈ। ਪੀਡੀਪੀ ਪ੍ਰਧਾਨ ਮਹਿਬੂਬਾ ਮੁਫਤੀ ਅਨੰਤਨਾਗ ਰਜੌਰੀ ਲੋਕ ਸਭਾ ਸੀਟ ਤੋਂ ਚੋਣ ਲੜਨਗੇ, ਜਿਨ੍ਹਾਂ ਦਾ ਮੁਕਾਬਲਾ ਗੁਲਾਮ ਨਬੀ ਆਜ਼ਾਦ ਨਾਲ ਹੋਣ ਜਾ ਰਿਹਾ ਹੈ। ਪ੍ਰੈਸ ਕਾਨਫਰੰਸ ਦੌਰਾਨ ਮਹਿਬੂਬਾ ਮੁਫਤੀ ਦੀ ਮੌਜੂਦਗੀ 'ਚ ਸੀਟਾਂ ਲਈ ਉਮੀਦਵਾਰਾਂ ਦਾ ਐਲਾਨ ਕੀਤਾ ਗਿਆ। ਸ਼੍ਰੀਨਗਰ ਤੋਂ ਵਹੀਦ ਪਾਰਾ ਅਤੇ ਬਾਰਾਮੂਲਾ ਤੋਂ ਮੀਰ ਫਿਆਜ਼ ਚੋਣ ਮੈਦਾਨ ਵਿੱਚ ਹੋਣਗੇ। ਵਹੀਦ ਪਾਰਾ ਪਾਰਟੀ ਦੇ ਯੂਥ ਵਿੰਗ ਦੇ ਪ੍ਰਧਾਨ ਨੇ, ਜਦਕਿ ਮੀਰ ਫਿਆਜ਼ ਸਾਬਕਾ ਰਾਜ ਸਭਾ ਮੈਂਬਰ ਨੇ। ਜ਼ਿਕਰਯੋਗ ਹੈ ਕਿ ਜੰਮੂ ਕਸ਼ਮੀਰ ਵਿੱਚ ਕੁੱਲ 5 ਪੜਾਵਾਂ ਵਿੱਚ ਚੋਣਾਂ ਹੋਣਗੀਆਂ। ਪਹਿਲੇ ਪੜਾਅ 'ਚ ਉਧਮਪੁਰ ਲੋਕ ਸਭਾ ਸੀਟ ਤੇ 19 ਅਪ੍ਰੈਲ ਨੂੰ VOTING ਹੋਵੇਗੀ। ਦੂਜੇ ਪੜਾਅ 'ਚ ਜੰਮੂ ਸੀਟ ਤੇ 26 ਅਪ੍ਰੈਲ ਨੂੰ VOTING ਹੋਵੇਗੀ। ਅਨੰਤਨਾਗ ਰਾਜੌਰੀ ਸੀਟ ਤੇ ਤੀਜੇ ਪੜਾਅ ਤਹਿਤ 7 ਮਈ ਨੂੰ VOTING ਹੋਣੀ ਹੈ। ਚੌਥੇ ਪੜਾਅ 'ਚ ਸ਼੍ਰੀਨਗਰ ਸੀਟ ਤੇ 13 ਮਈ ਨੂੰ ਅਤੇ ਬਾਰਾਮੂਲਾ ਸੀਟ ਤੇ ਪੰਜਵੇਂ ਪੜਾਅ ਦੌਰਾਨ 20 ਮਈ ਨੂੰ VOTING ਹੋਵੇਗੀ। ਨਤੀਜੇ 4 ਜੂਨ ਨੂੰ ਆਉਣਗੇ। ਜੰਮੂ ਕਸ਼ਮੀਰ ਵਿੱਚ ਲੋਕ ਸਭਾ ਦੀਆਂ ਕੁੱਲ 6 ਸੀਟਾਂ ਨੇ, ਪਰ ਲੱਦਾਖ ਦੇ ਵੱਖ ਹੋਣ ਤੋਂ ਬਾਅਦ ਹੁਣ ਸੂਬੇ ਵਿੱਚ 5 ਲੋਕ ਸਭਾ ਸੀਟਾਂ ਰਹਿ ਗਈਆਂ ਨੇ, ਜਿਨ੍ਹਾਂ ਵਿੱਚੋਂ ਪੀਡੀਪੀ ਨੇ 3 ਸੀਟਾਂ ਲਈ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਹੈ।